ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਵੱਲੋਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀਆਂ ਨਵੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਇਸੇ ਸੰਬੰਧ ਚਾਜਨਾ ਵੱਲੋਂ ਫਤੇਗੜ ਸਾਹਿਬ ਗੁਰਦੁਆਰਾ ਦੇ ਗਿਆਨੀ ਗੁਰਮੁਖ ਸਿੰਘ ਯਾਦਗਰੀ 홀 ਚ ਬੈਠਕ ਰੱਖੀ ਗਈ ਸੀ ਪਰ ਉਹਨਾਂ ਨੂੰ ਇਹ ਬੈਠਕ ਨਹੀਂ ਕਰਨ ਦਿੱਤੀ ਗਈ। ਦੱਸ ਦੇ ਕਿ ਇਸ ਬੈਠਕ ਨੂੰ ਰੋਕਣ ਲਈ ਹਾਲ ਦੇ ਗੇਟ ਨੂੰ ਜਿੰਦਾ ਲਗਾ ਕੇ ਅੱਗੇ ਟਰੈਕਟਰ ਖੜਾ ਕਰ ਦਿੱਤਾ ਗਿਆ। ਜਿਸ ਤੋਂ ਬਾਅਦ ਸੁਧਾਰ ਲਹਿਰ ਨੇ ਇਸ ਤੇ ਸਵਾਲ ਚੁੱਕੇ, ਉਹਨਾਂ ਨੇ ਕਿਹਾ ਕਿ ਕੋਈ ਵੀ ਉਹਨਾਂ ਨੂੰ ਬੈਠਕ ਕਰਨ ਤੋਂ ਨਹੀਂ ਰੋਕ ਸਕਦਾ। ਹਾਲ 'ਚ ਨਹੀਂ ਤਾਂ ਅਸੀਂ ਗੁਰਦੁਆਰੇ ਦੇ ਅੰਦਰ ਹੀ ਕਿਤੇ ਬੈਠ ਕੇ ਮੀਟਿੰਗ ਜ਼ਰੂਰ ਕਰਾਂਗੇ ਪਰ ਇਸ ਤਰੀਕੇ ਦੇ ਨਾਲ ਬੈਠਕ ਨੂੰ ਰੋਕਣ ਦੀ ਕੋਸ਼ਿਸ਼ ਕਰਨਾ ਬਹੁਤ ਹੀ ਨਿੰਦਣਯੋਗ ਹੈ। ਪਹਿਲਾਂ ਵੀ ਗੱਲ ਕਹਿ ਕੇ ਹਟਿਆ ਵੀ ਇਹ ਬੜੇ ਅਫਸੋਸ ਦੀ ਗੱਲ ਆ ਕਿ ਗੁਰਦੁਆਰਾ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਜਿੰਦਰਾ ਹੀ ਮਾਰਿਆ ਬਲਕਿ ਅੱਗੇ ਟਰੈਕਟਰ ਵੀ ਖੜਾ ਕਰਤਾ ਮਤਲਬ ਇਹ ਤਾਂ ਕੱਲ ਨੂੰ ਗੁਰਦੁਆਰਾ ਸਾਹਿਬ ਤੇ ਮੱਥਾ ਟੇਕਣ ਤੋਂ ਬਾਅਦ ਵੀ ਲਾਦਣ ਕਿ ਅੱਜ ਸ੍ਰੀ ਫਤੇਕਰ ਸਾਹਿਬ ਦੇ ਅਕਾਲੀ ਵਰਕਰਾਂ ਦੀ ਮੀਟਿੰਗ ਰੱਖੀ ਸੀ ਅਗਲੇ ਉੱਥੇ ਅਕਾਲ ਤਖਤ ਸਾਹਿਬ ਨੂੰ ਨਿਯੁਕਤ ਕੀਤੀ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਆ ਉਹਨੇ ਭਰਤੀ ਕਰਨ ਸੰਬੰਧੀ ਤੇ ਉਹਨਾਂ ਨੇ ਵਿਚਾਰ ਕਰਨ ਲਈ ਭਰਤੀ ਸੰਬੰਧੀ ਇੱਥੇ ਪਾਉਣਾ ਮੈਂ ਕਮੇਟੀ ਨੇ ਤੇ ਉਹ ਤੋਂ ਪਹਿਲਾਂ ਹੀ ਜਿੰਦਰੇ ਮਾਰਦੇ ਨੇ ਕਮੇਟੀ ਹਾਲ ਨੂੰ ਇਹ ਤਾਂ ਬਹੁਤ ਨਿੰਦਨਯੋਗ ਆ ਔਰ ਮੈਂ ਸਮਝਦਾ ਇਹ ਹਾਲਾਤ ਜਿਹੜੇ ਬਣੇ ਨੇ ਇਹ ਉਹਨਾਂ ਲੋਕਾਂ ਵੱਲੋਂ ਬਣਾਏ ਜਾ ਰਹੇ ਨੇ ਜਿਹੜੇ ਮੈਂ ਸਮਝਦਾ ਅੱਜ ਭਰਾ ਮਾਰੂ ਜੰਗ ਕਰਾਉਣਾ ਚਾਹੁੰਦੇ ਨੇ ਖਾਨਾ ਜੰਗੀ ਕਰੰਗ ਵਿਦੰਗ ਕਰਾਉਣਾ ਚਾਹੁੰਦੇ ਨੇ ਖਾਲਸਾ ਪੰਥ ਅੰਦਰ ਔਰ ਮੈਂ ਅਪੀਲ ਵੀ ਕਰਦਾ ਉਹਨਾਂ ਨੂੰ ਇਸ ਗੱਲ ਤੋਂ ਗਰੇਜ਼ ਕਰਨ ਗੁਰਦੁਆਰਾ ਸਹਿਬਾਨ ਸਭ ਦੇ ਸਾਜੇ ਨੇ ਗੁਰਦੁਆਰਾ ਸਹਿਬਾਨਾ ਚੋ ਨਾਂ ਤੋਂ ਕੋਈ ਰੋਕ ਸਕਦਾ ਨਾ ਕੋਈ ਇਸ ਤਰ੍ਹਾਂ ਦੀ ਪਾਵਨਦੀ ਲਾ ਸਕਦਾ ਇਸ ਤਰ੍ਹਾਂ ਦੇ ਜਿੰਦਰੇ ਲਾ ਕੇ ਟਰੈਕਟਰ ਅੱਗੇ ਖੜਾ ਕੇ ਮਤਲਬ ਰੋਕਾਂ ਲਾਉਣੀਆਂ ਬਹੁਤ ਹੀ ਬੇਹੱਦ ਕੋਸੋਸਨਾਕ ਨੇ ਔਰ ਉਹਨਾਂ ਨੂੰ ਵੀ ਦੀ ਮਾਫੀ ਮੰਗਣੀ ਚਾਹੀਦੀ ਆ ਮੈਂ ਜੋ ਢੰਮੀ ਸਾਹਿਬ ਨੂੰ ਮੈਂ ਅਪੀਲ ਕਰਾਂਗਾ ਕਿ ਉਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨ ਤੋਂ ਮਤਲਬ ਜ਼ਰੂਰ ਵਰਜਿਤ ਕਰਨ ਆਪਣੇ ਜਿਸ ਤਰ੍ਹਾਂ ਦੇ ਉਹ ਦੇਸ਼ ਇਸ ਤਰ੍ਹਾਂ ਦੇ ਇੱਕ ਪਾਸੜੀਕ ਧੜੇ ਵੱਲੋਂ ਦਿੱਤੇ ਜਾਂਦੇ ਨੇ ਔਰ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਅੱਜ ਮੈਂ ਕਹੀਆ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੀ ਪੰਥ ਦੀ ਲੀਡਰਸ਼ਿਪ ਦਾ ਨਿਵੇੜਾ ਕਰ ਸਕਦੀਆਂ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੋਣਾਂ ਦਾ ਸਮਾਂ ਆ ਗਿਆ ਔਰ ਸਿੱਖ ਲੀਡਰਸ਼ਿਪ ਦੇ ਵਿੱਚ ਵਿਵਾਦ ਖੜੇ ਹੋਏ ਨੇ ਸਾਡੇ ਤਾਕਤਾਂ ਦੇ ਜਥੇਦਾਰਾਂ ਵਿੱਚ ਵਿਵਾਦ ਖੜੇ ਹੋਏ ਨੇ ਐਸਜੀਪੀਸੀ ਦੇ ਵਿੱਚ ਵਿਵਾਦ ਖੜੇ ਹੋਏ ਨੇ ਸ਼ਰੋਮਣੀ ਅਕਾਲੀ ਦਰ ਦੀ ਪ੍ਰਧਾਨਗੀ ਲਈ ਵਿਵਾਦ ਖੜੇ ਹੋਏ ਨੇ ਪੰਥ ਦੇ ਵਿੱਚ ਸਿਰਮੌਰ ਤਿੰਨੇ ਸੰਸਥਾਵਾਂ ਦੇ ਵਿੱਚ ਕੋਈ ਪੰਥਕ ਪ੍ਰਮਾਨਤਾ ਨਹੀਂ ਕੋਈ ਪੰਥਕ ਸਹਿਮਤੀ ਨਹੀਂ ਹੈ ਅੱਜ ਜਿਹੜੀ ਖਾਨਾ ਜੰਗੀ ਦਾ ਮਾਹੌਲ ਬਣਦਾ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਹਰ ਪੰਥ ਹੈ ਚਾਹੇ ਸੀ ਚਿੰਤਾਤਾ ਸੋ ਇਹ ਕੇਵਲ ਤੇ ਕੇਵਲ ਇੱਕੋ ਤਰੀਕਾ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤਕੜਿਆ ਜਾਂ ਜਾਂ ਔਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਵਿੱਚ ਮੈਂ ਸਾਰੀਆਂ ਪੰਥਕ ਧਿਰਾਂ ਨੂੰ ਅਪੀਲ ਜ਼ਰੂਰ ਕਰਾਂਗਾ ਅੱਜ ਗਿਆਨੀ ਹਰਪ੍ਰੀਤ ਉਹਨਾਂ ਦੀ ਵੀ ਫੀਲ ਆਈ ਆ ਤੇ ਸਾਰੇ ਪੰਥਦਰ ਦੀ ਪੰਥ ਹ ਤੈਸੀ ਪੰਥਕ ਧਿਰਾਂ ਇੱਕ ਜੁਟ ਹੋ ਕੇ ਇੱਕ ਸੁਰ ਹੋ ਕੇ ਇਹ ਗੁਰਦੁਆਰਾ ਪ੍ਰਬੰਧ ਦੀ ਚੋਣ ਦੇ ਵਿੱਚ ਇਕੱਠੇ ਹੋ ਕੇ ਚੋਣ ਲੜਨ ਤਾਂ ਕਿ ਪੰਥ ਦੀ ਲੀਡਰਸ਼ਿਪ ਦਾ ਇਹ ਵਿੜਾ ਹੋ ਸਕਿਆ ਜਿਹੜੀ ਮੌਜੂਦਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਮੈਂਡੇਟ ਗਵਾ ਚੁੱਕੀ ਆ ਬੜਾ ਲੰਮਾ ਸਮਾਂ ਹੋ ਗਿਆ ਇਹਦੀ ਮਿਆਦ ਪੂਰ ਚੁੱਕੀ ਆ ਇਹ ਹੁਣ ਸਿੱਖਾਂ ਦਾ ਇਹਦੇ ਤੇ ਕੋਈ ਫਤਵਾ ਨਹੀਂ ਸਿੱਖਾਂ ਦੀ ਕੋਈ ਰੈਡਿਕਟ ਨਹੀਂ ਹੈ ਇਹਦੇ ਪਿੱਛੇ ਸੋ ਇਹਨਾਂ ਨੂੰ ਤਾਂ ਸਿਰਫ ਆਰ ਜੀ ਕੰਮ ਕਰਨੇ ਚਾਹੀਦੇ ਆ ਨਾ ਕਿ ਹੋਰ ਕੰਮਾਂ ਦੇ ਵੀ ਦਾਖਲ ਦੇ ਕੇ ਇੱਕ ਨਵੀਂ ਰੀਤ ਸ਼ੁਰੂ ਕਰਨੀ ਚਾਹੀਦੀ ਆ ਔਰ ਮੈਂ ਸਮਝਦਾ ਅੱਜ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦਾ ਮਾਹੌਲ ਬਣਾਤਾ ਇਹ ਪਾਵਨਤੀ ਲਾ ਕੇ ਇਹ ਟਰੈਕਟਰ ਖੜਾ ਕੇ ਔਰ ਖਾਲਸਾ ਪੰਥ ਇਸ ਚੁਣੌਤੀ ਨੂੰ ਉਹ ਕਬੂਲ ਕਰੇਗਾ ਔਰ ਇਸ ਤਰ੍ਹਾਂ ਦੀਆਂ ਪਾਬੰਦੀਆਂ ਨੂੰ ਤੋੜੇਗਾ। ਕੀ ਕਰਾਂਗੇ ਮੀਟਿੰਗ ਮਨ ਲਾ ਇੱਥੇ ਗੁਰਦੁਆਰਾ ਸਾਹਿਬ ਦੇ ਸਥਾਨ ਤੇ ਕਰਾਂਗੇ। ਸਾਨੂੰ ਰੋਕ ਨਹੀਂ ਸਕਦੇ। ਇੱਥੇ ਜਿੰਦਾ ਲਾਤਾ ਅਸੀਂ ਭਾਵੇਂ ਇਸ ਤਰ੍ਹਾਂ ਦੀ ਨਿਗਹਿਲੀ ਨਹੀਂ ਕਰਨਾ ਚਾਹੁੰਦੇ ਅਸੀਂ ਅੱਜ ਤੱਕ ਨਹੀਂ ਜਾਣਾ ਚਾਹੁੰਦੇ। ਜਿੰਨੀ ਸੰਗਤ ਇਕੱਠੀ ਹੋਈ ਆ ਭਾਵੇਂ ਟਰੈਕਟਰ ਰੋੜ ਕੇ ਜਿੰਦੇ ਤੋੜ ਕੇ ਅਸੀਂ ਅੰਦਰ ਜਾ ਸਕਦੇ ਆ। ਪਰ ਅਸੀਂ ਇਸ ਕਿਸਮ ਦੀ ਗੱਲ ਨਹੀਂ ਕਰਾਂਗੇ। ਪਰ ਅਸੀਂ ਜਿੱਥੇ ਵੀ ਜਗ੍ਹਾ ਬੈਠੀ ਭਾਵੇਂ ਧੁੱਪ 'ਚ ਬੈਠਣਾ ਪਵੇ। ਅਸੀਂ ਇੱਥੇ ਬੈਠ ਕੇ ਗਰਾਊਂਡ ਤੇ ਬੈਠ ਕੇ ਜਿੱਥੇ ਵੀ ਜਗ੍ਹਾ ਮਿਲੀ ਉੱਥੇ ਬੈਠ ਕੇ ਕਰਾਂਗੇ ਕਰਾਂਗੇ ਐਸੀ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਮੀਟਿੰਗ ਦੇ ਵਿੱਚ ਇਕਬਾਲ ਸਿੰਘ ਝੁੰਦਾ ਜੀ ਤੇ ਸੰਤਾ ਸਿੰਘ ਮਿਤਪਰੀ ਜੀ ਆ ਰਹੇ ਨੇ ਜਲਦੀ ਪਹੁੰਚ ਰਹੇ ਨੇ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਉਹਦੀ ਜਥੇਬੰਦੀ ਵੱਲੋਂ ਮੀਟਿੰਗ ਕਰਨਾ ਇੱਥੇ ਉਹਦੇ ਤੇ ਪਾਬੰਦੀ ਲਾਉਣੀ ਜਿੰਦੇ ਲਾਉਣੇ ਟਰੈਕਟਰ ਲਾ ਕੇ ਬੰਦ ਕਰਨਾ ਮੈਂ ਸਮਝਦਾ ਇਹ ਕਾਰਵਾਈ ਸਖਤ ਨਿੰਦਾ ਨਿੰਦਣਯੋਗ ਹੈ ਔਰ ਅਕਾਲ ਤਖਤ ਸਾਹਿਬ ਦੇ ਜਿਹੜੇ ਮੌਜੂਦਾ ਜਥੇਦਾਰ ਸਹਿਬਾਨ ਨੇ ਜਿਹੜੇ ਰੋਜ਼ ਹੀ ਮਤਲਬ ਸੰਗਤਾਂ ਨੂੰ ਇਸ ਕਿਸਮ ਦੀਆਂ ਅਪੀਲਾਂ ਕਰਦੇ ਨੇ ਹੁਣ ਉਹਨਾਂ ਨੇ ਕੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵਰਸੀ ਉੱਤੇ ਕਿਹਾ ਕਿ ਹਰ ਨੌਜਵਾਨ ਸਰਦਾਰ ਸੁਖਵੀਰ ਸਿੰਘ ਬਾਦਲ ਵਰਗਾ ਬਣੇ ਹੁਣ ਸੁਖਵੀਰ ਸਿੰਘ ਬਾਦਲ ਨੇ ਤਾਂ ਆਦੇਸ਼ ਦਿੱਤੇ ਕਿ ਗੁਰਦਾਰੇ ਨੂੰ ਜਿੰਦਾ ਲਾ ਦੋ ਇੱਥੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦੇਣੀ ਤੇ ਪੰਥਕ ਵਿਚਾਰਾ ਨਹੀਂ ਕਰਨ ਦੇਣੀ ਆ ਗੁਰਮਤ ਵਿਚਾਰਾ ਨਹੀਂ ਇੱਥੇ ਹੋਣੀ ਹੁਣ ਲੋਕ ਨੌਜਵਾਨ ਪੀੜ੍ਹੀ ਇਸ ਕਿਸਮ ਦੀ ਬਣਨ ਦਾ ਯਤਨ ਕਰੇਗੀ ਬਕਾਇਦਾ ਤੌਰ ਤੇ ਸਰਦਾਰ ਲਖਵੀਰ ਸਿੰਘ ਜੀ ਥਾਬਲਾ ਸਾਹਿਬ ਨੇ ਅੱਜ ਤੋਂ 6 ਦਿਨ ਪਹਿਲਾਂ ਮੈਨੇਜਰ ਸਾਹਿਬ ਨੂੰ ਲਿਖਤੀ ਚਿੱਠੀ ਦਿੱਤੀ ਹੈ ਰਸੀভিং ਲੈਟਰ ਦਿੱਤਾ ਬਕਾਇਦਾ ਸਾਡੇ ਕੋਲ ਆ ਲੈਟਰ ਹੀ ਤੇ ਅਸੀਂ ਇਦਾਂ ਨਹੀਂ ਕਿਹਾ ਅਸੀਂ ਬਕਾਇਦਾ ਕਿਹਾ ਵੀ ਜੋ ਇਹਦਾ ਖਰਚਾ ਆਏਗਾ ਅਸੀਂ ਉਹਦਾ ਖਰਚਾ ਵੀ ਭਰਨ ਲਈ ਤਿਆਰ ਆ ਲੇਕਿਨ ਰਸੀਦ ਕਟਾਉਣ ਲਈ ਤਿਆਰ ਆ ਸੀ ਆ ਵੀ ਦਿੱਤੀ ਸੀ ਗਾ ਰਾਜਾ ਮੈਂ 11000 ਦੀ ਸੀਧ ਵੀ ਕਟਾ ਦਿੱਤੀ ਗਈ ਲੇਕਿਨ ਉਹਦੇ باوجود ਵੀ ਇਹ ਪਾਬੰਦੀ ਲਾਉਣੀ ਇਹ ਬਿਲਕੁਲ ਗਲਤ ਹੈ ਜੱਥੇਦਾਰ ਗੁਰਚਰਨ ਸਿੰਘ ਟੌੜਾ ਜਿੰਨਾਚਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ ਪੰਥ ਦੀ ਕੋਈ ਵੀ ਤਰ੍ਹਾਂ ਇਸ ਕਿਸਮ ਦਾ ਅਲੀਗੇਸ਼ਨ ਨਹੀਂ ਲਾ ਸਕਦੀ ਕਿ ਉਹਨਾਂ ਦੇ ਹੁੰਦਿਆ ਹੋਇਆਂ ਕਿਸੇ ਨੂੰ ਕਾਨਫਰੰਸ ਨਾ ਕਰਨ ਦਿੱਤੀ ਗਈ ਹੋਵੇ ਕਿਸੇ ਨੂੰ ਮੀਟਿੰਗ ਹਾਲ ਵਿੱਚ ਮੀਟਿੰਗ ਕਰਨ ਤੋਂ ਰੋਕਿਆ ਗਿਆ ਹੋਵੇ ਬਲਕਿ ਇੱਥੋਂ ਤੱਕ ਹੈ ਕਿ ਜਿੰਨਾਚਰ ਸ਼ਰੋਮਣੀ ਅਕਾਲੀ ਦਲ ਪੰਥ ਨੂੰ ਸਮਰਪਿਤ ਰਿਹਾ ਉਹਨਾਂ ਨੇ ਪੰਜਾਬੀ ਪਾਰਟੀ ਨਹੀਂ ਬਣਾਈ ਉਨਾਚਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਨਫਰੰਸਾਂ ਦਾ ਪ੍ਰਬੰਧ ਆਪ ਕਰਦੀ ਰਹੀ ਹੈ ਭਾਵੇਂ ਉਹ ਸਿਮਰਜੀਤ ਸਿੰਘ ਮਾਨ ਸਾਹਿਬ ਦੀਆਂ ਹੋਣ ਭਾਵੇਂ ਉਹ ਪੰਥਕ ਦਲ ਦੀਆਂ ਹੋਣ ਭਾਵੇਂ ਸ਼ਰੋਮਣੀ ਅਕਾਲੀ ਦਲ ਦੀਆਂ ਹੋਣ ਲੇਕਿਨ ਜਦੋਂ ਇਹਨਾਂ ਨੇ ਪੰਜਾਬੀ ਪਾਰਟੀ ਬਣਾ ਲਿਆ ਉਸ ਤੋਂ ਬਾਅਦ ਜ਼ਰੂਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਨਾਰਾ ਕਸੀ ਕੀਤੀ ਤੇ ਉਦੋਂ ਤੋਂ ਲੈ ਕੇ ਆਪਣੇ ਆਪਣੇ ਤੌਰ ਤੇ ਫਿਰ ਉਹ ਆਪਣੀਆਂ ਕਾਨਫਰੰਸਾਂ ਕਰਦੇ ਨੇ ਪਰ ਕਿਸੇ ਨੂੰ ਰੋਕਿਆ ਨਹੀਂ ਸੀ ਗਿਆ ਇਦਾਂ ਟਰੈਕਟਰ ਨਹੀਂ ਸੀ ਲਾਏ ਗਏ ਇਦਾਂ ਜਿੰਦੇ ਨਹੀਂ ਸੀ ਲਾਏ ਗਏ ਇਸ ਤਰ੍ਹਾਂ ਦੇ ਪ੍ਰਬੰਧ ਨਹੀਂ ਮਤਲਬ ਇਸ ਤਰ੍ਹਾਂ ਦੇ ਹਾਲਾਤ ਕਿਸੇ ਨੇ ਨਹੀਂ ਬਣਾਏ ਜਿੰਨਾ ਚਟੌੜਾ ਸਾਹਿਬ ਇੱਥੇ ਮਤਲਬ ਆਪਣਾ ਪ੍ਰੈਜ਼ੀਡੈਂਟ ਰਹੇ ਨੇ ਸੋ ਮੈਂ ਚੰਦੂ ਮਦਰਾ ਸਾਹਿਬ ਦੀ ਇਸ ਗੱਲ ਦੀ ਤਾਇੀਦ ਕਰਦਾ ਕਿ ਲੋਡ ਹੈ ਗੁਰਦੁਆਰਾ ਸੁਧਾਰ ਲੈਣ ਚਲਾਉਣ ਦੀ ਔਰ ਜਿੰਨੀ ਛੇਤੀ ਹੋ ਸਕੇ ਸਾਰੀਆਂ ਪੰਥਕ ਧਿਰਾਂ ਨੂੰ ਪੰਥਕ ਆਗੂਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਉਣ ਲਈ ਤਿਆਹੀਆ ਕਰਨ ਦਾ ਯਤਨ ਕਰਨਾ ਚਾਹੀਦਾ ਤੇ ਮੈਂ ਇਹ ਵੀ ਕਹਿਣਾ ਚਾਹੂਗੀ ਚੋਣਾਂ ਕਿ ਮੌਜੂਦਾ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਜਿਨ੍ਹਾਂ ਨੂੰ ਸੰਗਤ ਦਾ ਪ੍ਰਵਾਨ ਨਹੀਂ ਕਰਦੀ ਪਰ ਜਿਹੜਾ ਧਰਾ ਉਹਨਾਂ ਨੂੰ ਪ੍ਰਵਾਨ ਕਰਦਾ ਉਹ ਧੜੇ ਨੇ ਜਿਵੇਂ ਅੱਜ ਜਿੰਦੇ ਲਾਏ ਹੋਏ ਨੇ ਉਹਨਾਂ ਤੋਂ ਨੋਟਸ ਲੈਣ ਦਾ ਯਤਨ ਕਰਨਾ ਚਾਹੀਦਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਜੇ ਉਹ ਇਹ ਸਮਝਦੇ ਨੇ ਕਿ 2 ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਹੋਇਆ ਉਹਦੀ ਪਹਿਰੇਦਾਰੀ ਕਰਨ ਵਾਲੇ ਉਹ ਅਕਾਲ ਤਖਤ ਦੇ ਦੇਸ਼ਾਂ ਨੂੰ ਸਰ ਪਹਿਰੇਦਾਰੀ ਕਰਦੇ ਨੇ ਉਹਨਾਂ ਨੂੰ ਰੋਕਣ ਵਾਲੀ ਧਿਰ ਦੇ ਖਿਲਾਫ ਕਾਰਵਾਈ ਕਰੇ ਭਾਈ ਗੁਲਦੀਪ ਸਿੰਘ ਗੜਕਾਜ ਸਾਹਿਬ ਪਹਿਲਾਂ ਵੀ ਗੱਲ ਕਹੇ ਟਿਆਂ ਵੀ ਇਹ ਬੜੇ ਅਫਸੋਸ ਦੀ ਗੱਲ ਆ ਕਿ ਗੁਰਦੁਆਰਾ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਜਿੰਦਰਾ ਹੀ ਮਾਰਿਆ ਬਲਕਿ ਅੱਗੇ ਟਰੈਕਟਰ ਵੀ ਖੜਾ ਕਰਤਾ ਮਤਲਬ ਇਹ ਤਾਂ ਕੱਲ ਨੂੰ ਗੁਰਦੁਆਰਾ ਸਾਹਿਬ ਤੇ ਮੱਥਾ ਟੇਕਣ ਤੋਂ ਬਾਅਦ ਵੀ ਲਾ ਦਾਨਗੇ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੇ ਅਕਾਲੀ ਵਰਕਰਾਂ ਦੀ ਮੀਟਿੰਗ ਰੱਖੀ ਸੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਯੁਕਤ ਕੀਤੀ ਜਿਹੜੀ ਪੰਜ ਮੈਂਬਰੀ ਭਾਰਤੀ ਕਮੇਟੀ ਆ ਉਹਨੇ ਭਾਰਤੀ ਕਰਨ ਸੰਬੰਧੀ ਤੇ ਉਹਨਾਂ ਨੇ ਵਿਚਾਰ ਕਰਨ ਲਈ ਭਾਰਤੀ ਸੰਬੰਧੀ ਇੱਥੇ ਪਾਉਣਾ ਕਮੇਟੀ ਨੇ ਇਹ ਉਹ ਤਾਂ ਪਹਿਲਾਂ ਹੀ ਜਿੰਦਰੇ ਮਾਰਦੇ ਨੇ ਕਮੇਟੀ ਹਾਲ ਨੂੰ ਇਹ ਤਾਂ ਬਹੁਤ ਨਿੰਦਨਯੋਗ ਆ ਔਰ ਮੈਂ ਸਮਝਦਾ ਇਹ ਹਾਲਾਤ ਜਿਹੜੇ ਬਣੇ ਨੇ ਇਹ ਉਹਨਾਂ ਲੋਕਾਂ ਵੱਲੋਂ ਬਣਾਏ ਜਾ ਰਹੇ ਨੇ ਜਿਹੜੇ ਮੈਂ ਸਮਝਦਾ ਅੱਜ ਭਰਾ ਮਾਰੂ ਜੰਗ ਕਰਾਉਣਾ ਚਾਹੁੰਦੇ ਨੇ ਖਾਨਾ ਜੰਗੀ ਕਰੰਗ ਵਿਦੰਗ ਕਰਾਉਣਾ ਚਾਹੁੰਦੇ ਨੇ ਖਾਲਸਾ ਪੰਥ ਅੰਦਰ ਔਰ ਮੈਂ ਅਪੀਲ ਵੀ ਕਰਦਾ ਉਹਨਾਂ ਨੂੰ ਇਸ ਗੱਲ ਤੋਂ ਗਰੇਜ ਕਰਨ ਗੁਰਦੁਆਰਾ ਸਾਹਿਬਾਂ ਸਭ ਦੇ ਸਾਜੇ ਨੇ ਗੁਰਦੁਆਰਾ ਸਾਹਿਬਾਂ ਦਾ ਨਾਮ ਤੋਂ ਕੋਈ ਰੋਕ ਸਕਦਾ ਨਾ ਕੋਈ ਇਸ ਤਰ੍ਹਾਂ ਦੀ ਪਾਵਨਦੀ ਲਾ ਸਕਦਾ ਇਸ ਤਰ੍ਹਾਂ ਦੇ ਜਿੰਦਰੇ ਲਾ ਕੇ ਟਰੈਕਟਰ ਅੱਗੇ ਖੜਾ ਕੇ ਮਤਲਬ ਰੋਕਾਂ ਲਾਉਣੀਆਂ ਬਹੁਤ ਹੀ ਬੇਹੱਦ ਖਸੂਸਨਾਕ ਨੇ ਔਰ ਉਹਨਾਂ ਨੂੰ ਵੀ ਮਾਫੀ ਮੰਗਣੀ ਚਾਹੀਦੀ ਆ ਮੈਂ ਜੋ ਢੰਮੀ ਸਾਹਿਬ ਨੂੰ ਮੈਂ ਅਪੀਲ ਕਰਾਂਗਾ ਕਿ ਉਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨ ਤੋਂ ਮਤਲਬ ਜ਼ਰੂਰ ਵਰਜਿਤ ਕਰਨ ਆਪਣੇ ਜਿਸ ਤਰ੍ਹਾਂ ਦੇ ਉਦੇਸ਼ ਇਸ ਤਰ੍ਹਾਂ ਦੇ ਇੱਕ ਪਾਸੜੀਕ ਧੜੇ ਵੱਲੋਂ ਦਿੱਤੇ ਜਾਂਦੇ ਨੇ ਔਰ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਅੱਜ ਮੈਂ ਕਹੀਆ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੀ ਪੰਥ ਦੀ ਲੀਡਰਸ਼ਿਪ ਦਾ ਨਿਵੇੜਾ ਕਰ ਸਕਦੀਆਂ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੋਣਾਂ ਦਾ ਸਮਾਂ ਆ ਗਿਆ ਔਰ ਸਿੱਖ ਲੀਡਰਸ਼ਿਪ ਦੇ ਵਿੱਚ ਵਿਵਾਦ ਖੜੇ ਹੋਏ ਨੇ ਸਾਡੇ ਤਾਕਤਾਂ ਦੇ ਜਥੇਦਾਰਾਂ ਵਿੱਚ ਵਿਵਾਦ ਖੜੇ ਹੋਏ ਨੇ ਐਸਜੀਪੀਸੀ ਦੇ ਵਿੱਚ ਵਿਵਾਦ ਖੜੇ ਹੋਏ ਨੇ ਸ਼ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਲਈ ਵਿਵਾਦ ਖੜੇ ਹੋਏ ਨੇ ਪੰਥ ਦੇ ਵਿੱਚ ਸਿਰਮੌਰ ਤਿੰਨੇ ਸੰਸਥਾਵਾਂ ਦੇ ਵਿੱਚ ਕੋਈ ਪੰਥਕ ਪ੍ਰਮਾਨਤਾ ਨਹੀਂ ਕੋਈ ਪੰਥਕ ਸਹਿਮਤੀ ਨਹੀਂ ਹੈ ਅੱਜ ਜਿਹੜੀ ਖਾਨਾ ਜੰਗੀ ਦਾ ਮਾਹੌਲ ਬਣਦਾ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਹਰ ਪੰਥਾਚੈਸੀ ਚਿੰਤਤਾ ਸੋ ਇਹ ਕੇਵਲ ਤੇ ਕੇਵਲ ਇੱਕੋ ਤਰੀਕਾ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤਕ ਰਾਈਆਂ ਜਾਨ ਔਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਵਿੱਚ ਮੈਂ ਸਾਰੀਆਂ ਪੰਥਕ ਧਿਰਾਂ ਨੂੰ ਅਪੀਲ ਜ਼ਰੂਰ ਕਰਾਂਗਾ ਅੱਜ ਜਾਨੀ ਹਰਪ੍ਰੀਤ ਉਹਨਾਂ ਦੀ ਵੀ ਫੀਲ ਆਈ ਆ ਤੇ ਸਾਰੇ ਪੰਥਦਰ ਦੀ ਪੰਥ ਹਤੈਸੀ ਪੰਥਕ ਧਿਰਾਂ ਇੱਕ ਜੁਟ ਹੋ ਕੇ ਇੱਕ ਸੁਰ ਹੋ ਕੇ ਇਹ ਗੁਰਦੁਆਰਾ ਪ੍ਰਬੰਧ ਦੀ ਚੋਣ ਦੇ ਵਿੱਚ ਇਕੱਠੇ ਹੋ ਕੇ ਚੋਣ ਲੜਨਾ ਤਾਂ ਕਿ ਵੰਤ ਦੀ ਲੀਡਰਸ਼ਿਪ ਦਾ ਨਿਬੇੜਾ ਹੋ ਸਕਿਆ ਜਿਹੜੀ ਮੌਜੂਦਾ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਮੈਂਡੇਟ ਗਵਾ ਚੁੱਕੀ ਆ ਬੜਾ ਲੰਮਾ ਸਮਾਂ ਹੋ ਗਿਆ ਇਹਦੀ ਮਿਆਦ ਪੂਰ ਚੁੱਕੀ ਆ ਇਹ ਹੁਣ ਸਿੱਖਾਂ ਦਾ ਇਹਦੇ ਤੇ ਕੋਈ ਫਤਵਾ ਨਹੀਂ ਸਿੱਖਾਂ ਦੀ ਕੋਈ ਰੈਡਿਕਟ ਨਹੀਂ ਹੈ ਇਹਦੇ ਪਿੱਛੇ ਸੋ ਇਹਨਾਂ ਨੂੰ ਤਾਂ ਸਿਰਫ ਆਰਟੀ ਕੰਮ ਕਰਨੇ ਚਾਹੀਦੇ ਆ ਨਾ ਕਿ ਹੋਰ ਕੰਮਾਂ ਦੇ ਵੀ ਦਾਖਲ ਦੇ ਕੇ ਇੱਕ ਨਵੀਂ ਰੀਤ ਸ਼ੁਰੂ ਕਰਨੀ ਚਾਹੀਦੀ ਆ ਔਰ ਮੈਂ ਸਮਝਦਾ ਅੱਜ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦਾ ਮਾਹੌਲ ਬਣਾਤਾ ਇਹ ਪਾਵਨ ਦੀ ਲਾ ਕੇ ਇਹ ਟਰੈਕਟਰ ਖੜਾ ਕੇ ਔਰ ਖਾਲਸਾ ਪੰਥ ਇਸ ਚੁਣੌਤੀ ਨੂੰ ਉਹ ਕਬੂਲ ਕਰੇਗਾ ਔਰ ਇਸ ਤਰ੍ਹਾਂ ਦੀਆਂ ਪਾਬੰਦੀਆਂ ਨੂੰ ਤੋੜੇਗਾ ਕੀ ਕਰਾਂਗੇ ਮੀਟਿੰਗ ਮਨ ਲਾ ਇੱਥੇ ਗੁਰਦੁਆਰਾ ਸਾਹਿਬ ਦੇ ਸਥਾਨ ਤੇ ਕਰਾਂਗੇ ਸਾਨੂੰ ਰੋਕ ਨਹੀਂ ਸਕਦੇ ਇੱਥੇ ਜਿੰਦਾ ਲਾਤਾ ਅਸੀਂ ਭਾਵੇਂ ਇਸ ਤਰ੍ਹਾਂ ਦੀ ਨਿਗਹਿਲੀ ਨਹੀਂ ਕਰਨਾ ਚਾਹੁੰਦੇ ਅਸੀਂ ਅੱਜ ਤੱਕ ਨਹੀਂ ਜਾਣਾ ਚਾਹੁੰਦੇ ਜਿੰਨੀ ਸੰਗਤ ਇਕੱਠੀ ਹੋਈ ਆ ਭਾਵੇਂ ਟਰੈਕਟਰ ਰੋੜ ਕੇ ਜਿੰਦੇ ਤੋੜ ਕੇ ਅਸੀਂ ਅੰਦਰ ਜਾ ਸਕਦੇ ਆ ਪਰ ਅਸੀਂ ਇਸ ਕਿਸਮ ਦੀ ਗੱਲ ਨਹੀਂ ਕਰਾਂਗੇ ਪਰ ਅਸੀਂ ਜਿੱਥੇ ਵੀ ਜਗ੍ਹਾ ਬੈਠੀ ਭਾਵੇਂ ਧੁੱਪ 'ਚ ਬੈਠਣਾ ਪਵੇ ਅਸੀਂ ਇੱਥੇ ਬੈਠ ਕੇ ਗਰਾਊਂਡ ਤੇ ਬੈਠ ਕੇ ਜਿੱਥੇ ਵੀ ਜਗ੍ਹਾ ਮਿਲੀ ਉੱਥੇ ਬੈਠ ਕੇ ਕਰਾਂਗੇ ਕਰਾਂਗੇ ਐਸੀ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਕੋਣ ਕੋਣ ਆਏ ਨੇ ਮੀਟਿੰਗ ਦੇ ਵਿੱਚ ਇਕਬਾਲ ਸਿੰਘ ਝੁੰਦਾ ਜੀ ਤੇ ਸੰਤਾ ਸਿੰਘ ਮਹਿਤਪੁਰ ਜੀ ਆ ਰਹੇ ਨੇ ਜਲਦੀ ਪਹੁੰਚ ਰਹੇ ਨੇ